ਲੱਗ ਰਿਹਾ ਇੱਕ ਦਿਨ ਐਤਕੀ ਸੰਡੇ ਦਾ ਆ ਗਿਆ ਜੀ, ਦਿਨ ਵੀ ਬਹੁਤ ਵਧੀਆ ਜੀ। ਐਤਕੀ ਬਸੰਤ ਪੂਰੀ ਟੌਪ ਦੀ ਬਣ ਰਹੀ ਹੈ, ਪੂਰਾ ਵਧੀਆ ਜੀ। ਡੋਰ ਆਪਾਂ ਪਲੇਨ ਲਿੱਤੀ ਹੈ ਜੀ, ਕੋਈ ਪਲਾਸਟਿਕ ਦੀ ਡੋਰ ਨਹੀਂ ਲਿੱਤੀ ਜੀ। ਖਰੀਦਦਾਰੀ ਅਸੀਂ ਫੁੱਲ ਕੀਤੀ ਹੈ ਜੀ, ਫੁੱਲ ਫੁੱਲ ਦਾ ਫੁੱਲ, ਘੱਟੋ ਤਿੰਨ ਚਾਰ ਹਜ਼ਾਰ ਦੇ ਪਤੰਗ ਲਿੱਤੇ ਨੇ ਜੀ।
ਔਰ ਬੱਚੇ ਖੁਸ਼ੀ-ਖੁਸ਼ੀ ਹਰ ਆਈਟਮ ਨੂੰ ਮਤਲਬ ਕਿ ਪਰੀਆਂ ਹੋਰ ਦੇਸ਼ ਭਗਤੀ ਦੇ ਪਤੰਗ ਵਗੈਰਾ ਲੈ ਕੇ ਜਾਂਦੇ ਆ।
ਪਤੰਗ ਦੀ ਖਰੀਦਦਾਰੀ ਬਹੁਤ ਵਧੀਆ ਹੋ ਰਹੀ ਹੈ। ਸਾਨੂੰ ਵੀ ਉਮੀਦ ਹੈ ਇਸ ਵਾਰੀ ਸੀਜ਼ਨ ਬਹੁਤ ਵਧੀਆ ਲੱਗੂਗਾ, ਕਿਉਂਕਿ ਪਤੰਗਾਂ ਦੀ ਬਹੁਤ ਹੀ ਡਿਮਾਂਡ ਹੈ। ਪਤੰਗ ਪਿੱਛੋਂ ਸ਼ਾਰਟੇਜ ਹੈ, ਪਰ ਵਿਕ ਬਹੁਤ ਰਿਹਾ ਹੈ ਪਤੰਗ। ਸਾਨੂੰ ਉਮੀਦ ਹੈ ਵੀ ਬਹੁਤ ਵਧੀਆ ਰਹੂਗਾ ਸੀਜ਼ਨ। ਚਾਈਨਾ ਦੇ ਜਦੋਂ ਦੀ ਰੋਕ ਹੋਈ ਹੈ, ਅਸੀਂ ਮੁੜ ਕੇ ਚਾਈਨਾ ਨੂੰ ਹੱਥ ਵੀ ਨਹੀਂ ਲਾਇਆ, ਨਾ ਅਸੀਂ ਵੇਚੀ ਕਦੇ ਅੱਜ ਤੱਕ। ਅਸੀਂ ਕਹਿੰਦੇ ਧਾਗਾ ਵੇਚੋ, ਇਹ ਧਾਗੇ ਨਾਲ ਜਿਹੜਾ ਇੰਜੋਏ ਕਰੋ। ਅਸੀਂ ਧਾਗਾ ਹੀ ਵੇਚ ਰਹੇ ਹਾਂ, ਲੋਕ ਖਰੀਦ ਵੀ ਰਹੇ ਨੇ, ਲੋਕ ਅਵੇਅਰ ਬਹੁਤ ਹੋ ਗਏ। ਦੇਖੋ ਜੀ, ਇਸ ਵਾਰੀ ਫੁੱਲ ਤਿਆਰੀ ਹੈ, ਸਾਡੀ ਵੀ ਫੁੱਲ ਤਿਆਰੀ ਹੈ, ਪਰ ਬੱਚਿਆਂ ਦੀ ਵੀ ਫੁੱਲ ਤਿਆਰੀ ਹੈ। ਹਰ ਇੱਕ ਵੱਡੇ ਛੋਟੇ ਨੂੰ ਉਤਸ਼ਾਹ ਹੈ। ਇੱਕ ਤਾਂ ਦਿਨ ਸੰਡੇ ਆ ਗਿਆ, ਸੰਡੇ ਕਰਕੇ ਛੁੱਟੀ ਦਾ ਦਿਨ ਹੈ ਹੈ ਹਰ ਇੱਕ ਦੇ ਵਿੱਚ ਬੱਚਿਆਂ ਦੇ ਵਿੱਚ ਸਾਰਾ ਉਤਸ਼ਾਹ ਹੈ। ਡੋਰ ਪਤੰਗ ਦੀ ਖਰੀਦਦਾਰੀ ਬਹੁਤ ਵਧੀਆ ਹੋ ਰਹੀ ਹੈ। ਸਾਨੂੰ ਵੀ ਉਮੀਦ ਹੈ ਇਸ ਵਾਰੀ ਸੀਜ਼ਨ ਬਹੁਤ ਵਧੀਆ ਲੱਗੂਗਾ, ਕਿਉਂਕਿ ਪਤੰਗਾਂ ਦੀ ਬਹੁਤ ਹੀ ਡਿਮਾਂਡ ਹੈ। ਪਤੰਗ ਪਿੱਛੋਂ ਸ਼ਾਰਟੇਜ ਹੈ, ਪਰ ਵਿਕ ਬਹੁਤ ਰਿਹਾ ਹੈ ਪਤੰਗ। ਸਾਨੂੰ ਉਮੀਦ ਹੈ ਵੀ ਬਹੁਤ ਵਧੀਆ ਰਹੂਗਾ ਸੀਜ਼ਨ। ਇਹਦੇ ਤੇ ਰੋਕਥਾਮ ਹੋਣੀ ਚਾਹੀਦੀ, ਬਿਲਕੁਲ ਰੋਕਥਾਮ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੀ ਸੰਦੇਸ਼ਾ ਦਿੰਦੇ ਹਾਂ, ਬੱਚੇ, ਕੋਈ ਬੱਚਾ ਹੈ, ਵੱਡਾ ਹੈ, ਹੁਣ ਕਹਿੰਦੇ ਚਾਈਨਾ ਦੀ ਡੋਰ ਨਾ ਵਰਤੋ, ਇਹਦੇ ਨਾਲ ਬਹੁਤ ਹੀ ਨੁਕਸਾਨ ਨੇ। ਅਸੀਂ ਅੱਜ ਤੱਕ ਚਾਈਨਾ ਦੇ ਜਦੋਂ ਦੀ ਰੋਕ ਹੋਈ ਹੈ, ਅਸੀਂ ਮੁੜ ਕੇ ਚਾਈਨਾ ਨੂੰ ਹੱਥ ਵੀ ਨਹੀਂ ਲਾਇਆ, ਨਾ ਅਸੀਂ ਵੇਚੀ ਕਦੇ ਅੱਜ ਤੱਕ। ਅਸੀਂ ਕਹਿੰਦੇ ਧਾਗਾ ਵੇਚੋ, ਇਹ ਧਾਗੇ ਨਾਲ ਜਿਹੜਾ ਇੰਜੋਏ ਕਰੋ। ਅਸੀਂ ਧਾਗਾ ਹੀ ਵੇਚ ਰਹੇ ਹਾਂ, ਲੋਕ ਖਰੀਦ ਵੀ ਰਹੇ ਨੇ, ਲੋਕ ਅਵੇਅਰ ਬਹੁਤ ਹੋ ਗਏ। ਲੋਕਾਂ ਨੂੰ ਪਤਾ ਲੱਗਦਾ ਵੀ ਇਹਦੇ ਜਾਨੀ ਮਾਨੀ ਨੁਕਸਾਨ ਦਾ, ਇਸ ਕਰਕੇ ਲੋਕ ਜ਼ਿਆਦਾ ਅਵੇਅਰ ਹੋ ਗਏ। ਹੁਣ ਬਹੁਤ ਘਟ ਗਿਆ, ਧਾਗਾ ਹੀ ਜ਼ਿਆਦਾ ਵਿਕ ਰਿਹਾ।
ਸਾਲ ਬਸੰਤ ਪੰਚਮੀ ਦਾ ਸਾਲ ਬਾਅਦ ਤਿਉਹਾਰ ਆਉਂਦਾ ਜੀ, ਅਸੀਂ ਬਹੁਤ ਇੰਜੋਏ ਕਰਦੇ ਹਾਂ ਤੇ ਪੰਜ ਚਾਰ ਚਾਰ ਘਰਾਂ ਦੇ ਬੱਚੇ ਇਕੱਠੇ ਹੋ ਕੇ ਪਤੰਗ ਉਡਾਉਂਦੇ ਆ। ਅਸੀਂ ਬੱਚਿਆਂ ਨੂੰ ਅਪੀਲ ਕਰਦੇ ਹਾਂ ਵੀ ਚਾਈਨਾ ਮੇਡ ਤੋਂ ਗੁਰੇਜ਼ ਕਰੋ ਜੀ, ਧਾਗਾ ਡੋਰ ਨਾਲ ਪਤੰਗ ਉਡਾਓ ਤਾਂ ਕਿ ਜੋ ਪੰਛੀਆਂ ਦਾ ਨੁਕਸਾਨ ਹੁੰਦਾ, ਕੋਈ ਹੋਰ ਦੁਰਘਟਨਾ ਹੁੰਦੀ ਆ, ਉਹਦਾ ਬਚਾਅ ਹੋ ਸਕੇ।
ਔਰ ਪਤੰਗ ਦੇ ਇਹਦੇ ਡਿਜ਼ਾਈਨ ਰੰਗਾ ਰੰਗ ਬਹੁਤ ਵਧੀਆ ਰੰਗ ਆ ਰਹੇ ਨੇ। ਪਤੰਗ ਵਧੀਆ ਸੇਲ ਹੋ ਰਹੀ ਆ, ਵਧੀਆ ਵਿਕਰੀ ਹੋ ਰਹੀ ਆ। ਬੱਚਿਆਂ ਦਾ ਰੁਝਾਨ ਬਹੁਤ ਵਧੀਆ। ਮਾਂ-ਬਾਪ ਵੀ ਸਮਝਣ ਲੱਗੇ, ਬੱਚੇ ਵੀ ਸਮਝਣ ਲੱਗੇ, ਸਕੂਲਾਂ 'ਚ ਵੀ ਸਮਝਣ ਲੱਗੇ। ਸਕੂਲਾਂ ਦੇ ਵਿੱਚ ਹੁਣ ਹਰੇਕ ਦੇ ਵਿੱਚ ਕਹਿ ਰਹੇ ਨੇ ਵੀ ਆਪਾਂ ਚਾਈਨਾ ਡੋਰ ਨਹੀਂ ਵਰਤਣੀ। ਵਧੀਆ ਗੱਲ ਆ, ਅਗਰ ਚਾਈਨਾ ਡੋਰ ਦੇ ਬਾਈਕਾਟ ਹੁੰਦਾ ਤਾਂ ਬਹੁਤ ਵਧੀਆ ਗੱਲ ਆ ਜੀ। ਪ੍ਰਸ਼ਾਸਨ ਨੇ ਵੀ ਬਹੁਤ ਵਧੀਆ ਸਾਥ ਦਿੱਤਾ ਐਤਕੀ।
ਸਾਨੂੰ ਬਹੁਤ ਵਧੀਆ ਲੱਗ ਰਿਹਾ। ਇੱਕ ਦਿਨ ਐਤਕੀ ਸੰਡੇ ਦਾ ਆ ਗਿਆ ਜੀ, ਦਿਨ ਵੀ ਬਹੁਤ ਵਧੀਆ ਜੀ। ਐਤਕੀ ਬਸੰਤ ਪੂਰੀ ਟੌਪ ਦੀ ਬਣ ਰਹੀ ਹੈ, ਮਾਹੌਲ ਪੂਰਾ ਵਧੀਆ ਜੀ। ਡੋਰ ਆਪਾਂ ਪਲੇਨ ਲਿੱਤੀ ਹੈ ਜੀ, ਕੋਈ ਪਲਾਸਟਿਕ ਦੀ ਡੋਰ ਨਹੀਂ ਲਿੱਤੀ ਜੀ। ਖਰੀਦਦਾਰੀ ਅਸੀਂ ਫੁੱਲ ਕੀਤੀ ਹੈ ਜੀ, ਫੁੱਲ ਫੁੱਲ ਦਾ ਫੁੱਲ, ਘੱਟੋ ਤਿੰਨ ਚਾਰ ਹਜ਼ਾਰ ਦੇ ਪਤੰਗ ਲਿੱਤੇ ਨੇ ਜੀ।
ਤੇ ਐਤਵਾਰ ਦੀ ਸਾਨੂੰ ਦੁਕਾਨ ਤੋਂ ਛੁੱਟੀ ਵੀ ਆਈ, ਬਸੰਤ ਪੂਰੀ ਜੋਰਾਂ ਸ਼ੋਰਾਂ ਨਾਲ ਮਨਾਈ ਜਾਊਗੀ। ਡੀਜੇ ਡੀਜੇ ਵੀ ਬੁੱਕ ਕਰਾ ਰੱਖਿਆ ਜੀ, ਪੂਰੀ ਜੋਰਾਂ ਸ਼ੋਰਾਂ ਨਾਲ ਬਸ- ਬਸੰਤ ਮਨਾਵਾਂਗੇ ਐਤਕੀ। ਦਿਨ ਵੀ ਵਧੀਆ ਸੰਡੇ ਦਾ ਜੀ।
ਜਿਵੇਂ ਚੋਣ
ਨਹੀਂ ਜੀ ਨਹੀਂ, ਬਿਲਕੁਲ ਅਸੀਂ ਹੱਕ ਜੀ ਨਹੀਂ ਹੈਗਾ ਜੀ ਚਾਈਨਾ ਡੋਰ ਦੇ ਬਿਲਕੁਲ।
ਪਰ ਐਂ ਵੀ ਬਸੰਤ ਦਾ ਕੰਮ ਐ ਵੀ ਐਤਵਾਰ ਕਰਕੇ ਵਧੀਆ ਲੱਗ ਜੂਗਾ ਵੀ ਦਿਨ ਹੈ।
ਕਿੰਨੀ ਕੁ ਤਿਆਰੀਆਂ ਨੇ, ਕਿੰਨਾ ਕੁ ਮਾਲ ਹੈ ਜਿਹੜਾ ਆਪਾਂ ਲਿਆਂਦਾ?
ਮਾਲ ਪੂਰਾ ਵਧੀਆ ਲਿਆਂਦਾ ਹੋਇਆ ਜੀ, ਤਿਆਰੀ ਸਾਡੇ ਕੋਲ ਤਾਂ ਪੂਰੀ ਫੁੱਲ ਹੈ ਜੀ, ਵੀ ਗਾਹਕ ਦਾ ਮੰਦਾ ਗਾ। ਹਾਂ ਜੀ ਹਾਂ, ਐਤਵਾਰ ਕਰਕੇ ਗਾਹਕ ਵਧੀਆ ਨਿਕਲ ਕੇ ਆਊਗਾ ਜੀ ਦੁਕਾਨ ਤੋਂ।
ਕਿਹਦੀ ਕਿਹਦੀ ਮੰਗ ਹੈ, ਕਿਹੜੀ ਕਿਹੜੀ ਡਿਮਾਂਡ ਚੱਲ ਰਹੀ ਹੈ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਪਤੰਗਾਂ ਦੀ?
ਡਿਮਾਂਡ ਤਾਂ ਜੀ ਅੱਜ ਕੱਲ੍ਹ ਰੰਗ ਬਰੰਗੇ ਪਤੰਗਾਂ ਦੀ ਚੱਲ ਰਹੀ ਹੈ, ਸਾਰੇ ਲਿਆਂਦੇ ਹੋਏ ਨੇ ਜੀ। ਵਧੀਆ ਡੋਰ ਲਿਆਂਦੀ ਹੋਈ ਹੈ ਜੀ, ਸਾਰੇ ਤਰ੍ਹਾਂ ਦੀ ਡੋਰ ਲਿਆਂਦੀ ਹੋਈ ਹੈ ਜੀ। ਚਾਈਨਾ ਡੋਰ ਬਾਜ਼ਾਰ ਦੇ ਵਿੱਚ ਜਿਵੇਂ ਮਿਲੀ ਜਾਂਦੀ ਹੈ ਜਵਾਕਾਂ ਨੂੰ, ਉਹਦੇ ਕਰਕੇ ਮੰਦਾ ਹੀ ਹੈ ਜੀ। ਧਾਗੇ ਵਾਲੀ ਡੋਰ ਨੂੰ ਕੋਈ ਪਸੰਦ ਨਹੀਂ ਕਰਦਾ ਜੀ ਬੱਚਾ।
ਲੱਗਦਾ ਵੀ ਚਾਈਨਾ ਡੋਰ ਵਿਕਣੀ ਚਾਹੀਦੀ ਹੈ ਜਾਂ ਰੋਕਦਾ ਹੁਣ?
ਨਹੀਂ ਵਿਕਣੀ ਚਾਹੀਦੀ ਜੀ, ਜਮਾਂ ਨਹੀਂ ਵਿਕਣੀ ਚਾਹੀਦੀ ਜੀ, ਬਿਲਕੁਲ ਬੰਦ ਹੋਣੀ ਚਾਹੀਦੀ ਹੈ ਜੀ।
ਬਹੁਤ ਵਧੀਆ ਗਾਹਕ ਹੈ ਜੀ, ਮਤਲਬ ਕਿ ਬਹੁਤ ਰਸ਼ ਆ ਉਰੇ ਟ੍ਰੈਫਿਕ, ਮਤਲਬ ਕਿ ਜੀ ਬੱਚਿਆਂ ਦਾ, ਔਰ ਹੁਣ ਛੁੱਟੀ ਹੋਈ ਹੈਗੀ, ਇੰਨਾ ਮਤਲਬ ਕਿ ਮ- ਆ- ਆ- ਮਾਲ ਦੀ ਸੇਲ ਵਧੀਆ ਸੇਲ ਹੈ ਜੀ, ਗੱਲ ਤਾਂ ਹੈ। ਔਰ ਬੱਚੇ ਖੁਸ਼ੀ ਖੁਸ਼ੀ ਹਰ ਆਈਟਮ ਨੂੰ ਮਤਲਬ ਕਿ ਪਰੀਆਂ ਹੋਰ ਦੇਸ਼ ਭਗਤੀ ਦੇ ਪਤੰਗ ਵਗੈਰਾ ਲੈ ਕੇ ਜਾਂਦੇ ਆ। ਉਮੀਦ ਤਾਂ ਹੈ ਜੀ ਮਤਲਬ ਕਿ ਵੀ ਵਪਾਰ ਅੱਛਾ ਰਹੂਗਾ।